ਦੋਸਤੋ, ਬਿਲਗਾ ਦੇ ਵਿੱਚ ਸਰਬ ਪਾਰਟੀ ਮੀਟਿੰਗ ਦਾ ਜੋ ਸਿਲਸਿਲਾ ਸ਼ੁਰੂ ਹੋਇਆ ਹੈ, ਇਸ ਸਿਲਸਿਲੇ ਦੇ ਸਬੰਧ ਵਿੱਚ ਦੂਸਰੀ ਮੀਟਿੰਗ ਵਿੱਚ ਇਸ ਨੂੰ ਇੱਕ ਕਮੇਟੀ ਦਾ ਰੂਪ ਦੇ ਦਿੱਤਾ ਗਿਆ ਹੈ ਤੇ ਕਮੇਟੀ ਦਾ ਨਾਂ ਰੱਖਿਆ ਗਿਆ ਬਿਲਗਾ ਇਨੋਵੇਟਿਵ ਕਮੇਟੀ। ਬਿਲਗਾ ਇਨੋਵੇਟਿਵ ਕਮੇਟੀ ਦੀ ਦੂਸਰੀ ਮੀਟਿੰਗ ਵਿੱਚ ਪਹੁੰਚੇ ਮੋਹਤਬਰ ਵਿਅਕਤੀਆਂ ਨੂੰ, ਜਿਨ੍ਹਾਂ ਨੇ ਪਿਛਲੀ ਮੀਟਿੰਗ ਵਿੱਚ ਬਿਲਗੇ ਦੀਆਂ ਵੱਖ-ਵੱਖ ਸਮੱਸਿਆਵਾਂ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਸਾਹਮਣੇ ਰੱਖਿਆ ਸੀ, ਇਹਦੇ ਬਾਰੇ ਇਸ ਮੀਟਿੰਗ ਵਿੱਚ ਐਮਐਲਏ ਵੱਲੋਂ ਇਹਨਾਂ ਮੀਟਿੰਗ ਦੇ ਦੌਰਾਨ ਰੱਖੀਆਂ ਮੁਸ਼ਕਲਾਂ ਦਾ ਕੀ ਹੁਣ ਤੱਕ ਨਿਪਟਾਰਾ ਕੀਤਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਆਓ ਤੁਹਾਨੂੰ ਦਿਖਾਈਏ ਇਸ ਇਨੋਵੇਟਿਵ ਕਮੇਟੀ ਦੀ ਦੂਸਰੀ ਮੀਟਿੰਗ ਦੇ ਵਿੱਚ ਕੀ ਕੀ ਵਿਚਾਰਾਂ ਹੋਈਆਂ ਤੇ ਕੀ ਐਮਐਲਏ ਨੇ ਆਪਣਾ ਮੁਸ਼ਕਲਾਂ ਨੂੰ ਲੈ ਕੇ ਪੱਖ ਰੱਖਿਆ। ਆਓ ਤੁਸੀਂ ਵੀ ਸੁਣੋ।
ਅਹ ਸਤਿ ਸ਼੍ਰੀ ਅਕਾਲ ਜੀ ਸਾਰੇ ਅਹ ਬਿਲਗੇ ਦੇ ਤੁਸੀਂ ਸਨਮਾਨਯੋਗ ਸ਼ਖਸੀਅਤਾਂ ਜਿਹੜੀ ਪਿਛਲੀ ਮੀਟਿੰਗ 'ਚ ਵੀ ਸ਼ਾਮਲ ਹੋਏ, ਇਸ ਮੀਟਿੰਗ 'ਚ ਵੀ ਸ਼ਾਮਲ ਹੋਏ। ਸਭ ਤੋਂ ਵੱਡੀ ਤੇ ਮੇਰੇ ਵਾਸਤੇ ਮਾਣ ਵਾਲੀ ਗੱਲ ਇਹੀ ਆ ਕਿ ਤੁਸੀਂ ਵੱਖ-ਵੱਖ ਪਾਰਟੀਆਂ ਤੋਂ ਹੁੰਦੇ ਹੋਏ ਵੀ ਅਹ ਆਪਣੇ ਇਹ ਇਹ ਜਿਹੜੇ ਆ ਜਾਤੀ ਮੁਫਾਦ, ਇਹਨਾਂ ਨੂੰ ਪਿੱਛੇ ਛੱਡ ਕੇ ਤੁਸੀਂ ਬਿਲਗੇ ਦੀ ਬਿਹਤਰੀ ਵਾਸਤੇ ਅਹ ਇਕੱਠੇ ਹੋਣ ਦਾ ਮਨ ਬਣਾਇਆ ਔਰ ਸਭ ਨੇ ਇਕੱਠੇ ਹੋ ਕੇ ਕੰਮ ਕਰਨ ਦਾ ਮਨ ਬਣਾਇਆ। ਅਹ ਮੈਨੂੰ ਇਹਦੇ ਨਾਲ ਬਹੁਤ ਖੁਸ਼ੀ ਹੋਈ। ਮੈਨੂੰ ਲੱਗਦਾ ਮੈਨੂੰ ਦੁੱਗਣੀ ਐਨਰਜੀ ਵੀ ਮਿਲੂਗੀ। ਮੇਰੀ ਆਮ ਆਦਮੀ ਪਾਰਟੀ ਦੀ ਟੀਮ ਅਹ ਜਿਹੜੀ ਆ, ਉਹਨੂੰ ਵੀ ਬਹੁਤ ਵੱਡਾ ਬਲ ਮਿਲੂਗਾ ਜਦੋਂ ਤੁਸੀਂ ਸਾਰੇ ਤਜਰਬੇਕਾਰ ਲੋਕ ਨਾਲ ਚੱਲ ਕੇ ਸਾਡੇ ਨਾਲ ਬਿਲਗੇ ਦੀ ਬਿਹਤਰੀ ਦੇ ਇਸ ਤੇ ਕੰਮ ਕਰੋਗੇ। ਪਿਛਲੀ ਮੀਟਿੰਗ ਦੇ ਕੁਝ ਮਿੰਟਸ ਤਿਆਰ ਕੀਤੇ ਗਏ ਸੀ, ਜਿਵੇਂ ਕਿ ਅਹ, ਮੈਂਬਰ ਸਾਹਿਬ ਵੱਲੋਂ ਉਠਾਇਆ ਗਿਆ ਸੀ ਕਿ ਇਦਾਂ ਨਾ ਹੋਵੇ ਕਿ ਜੀ ਅਹ, ਅਹ, ਸਤਨਾਮ ਜੀ ਵੱਲੋਂ ਕਿ ਇਦਾਂ ਨਾ ਹੋ ਜਾਵੇ ਕਿ ਵੀ ਅਹ, ਅਸੀਂ ਇੱਥੇ ਗੱਲਾਂ ਗੁੱਲਾਂ ਕਰਕੇ ਚੱਲ ਜਾਈਏ ਤੇ ਕੋਈ ਚੀਜ਼ ਨੋਟ ਡਾਊਨ ਨਾ ਹੋਵੇ ਤੇ ਕੋਈ ਕੰਮ ਸਿਰੇ ਨਾ ਲੱਗੇ। ਤਾਂ ਉਹਦੇ ਵਾਸਤੇ ਕੁਝ ਨੋਟਸ ਜਿਹੜੇ, ਕੁਝ ਮਿੰਟਸ ਜਿਹੜੇ ਆਪਾਂ ਗੱਲਾਂ ਬਾਤਾਂ ਕੀਤੀਆਂ, ਜਿਹੜੇ ਜਿਹੜੇ ਤੁਸੀਂ ਸੁਝਾਅ ਰੱਖੇ, ਉਹਦੇ ਤੇ ਦਿੱਤੇ ਗਏ। ਪਹਿਲਾ ਮੁੱਦਾ ਟਰਾਂਸਪੋਰਟ ਦਾ ਸੀ ਜੀ। ਟਰਾਂਸਪੋਰਟ ਵਾਕਈ ਇੱਕ ਐਸਾ ਅਹ, ਸਾਧਨ ਆ ਕਿ ਵੀ ਜਿਹਦੇ ਰਾਹੀਂ ਵਪਾਰ ਤੇ ਵਿੱਦਿਆ ਤੇ ਬਾਕੀ ਸਾਰੀਆਂ ਸੁੱਖ ਸਹੂਲਤਾਂ, ਹਰ ਇੱਕ ਚੀਜ਼ ਦਾ ਵਾਧਾ ਟਰਾਂਸਪੋਰਟ ਦੇ ਨਾਲ ਹੋਣਾ। ਇਹ ਇਹ ਤੁਹਾਡੇ ਸੁਝਾਵਾਂ ਤੋਂ ਦਾ ਬਹੁਤ ਵੀ ਸਨਮਾਨ ਕਰਦੇ ਹਾਂ। ਔਰ ਉਸ ਤੋਂ ਵੀ ਪਹਿਲਾਂ ਅਹ, ਜਿਹੜਾ ਡੀਓ ਆ ਮੇਰੇ ਵੱਲੋਂ, ਉਹ ਸਾਰੇ, ਮੇਰਾ ਖਿਆਲ ਮੈਂ ਤੁਹਾਨੂੰ ਮੌਕੇ ਤੇ ਉਸ ਦਿਨ ਦਿਖਾਇਆ ਵੀ ਸੀ ਕਿ ਐਨੇ ਰੂਟ ਜਿਹੜੇ ਉਹ ਸਰਕਾਰ ਨੂੰ ਦਿੱਤੇ ਹੋਏ। ਔਰ ਸਾਡੀ ਇਸ ਮੀਟਿੰਗ ਤੋਂ ਬਾਅਦ ਮੈਂ ਜਿੰਨੇ ਜੀਐਮ ਪੀਆਰਟੀਸੀ, ਜੀਐਮ ਰੋਡਵੇਜ ਦੇ ਜਲੰਧਰ ਇੱਕ, ਜਲੰਧਰ ਦੋ, ਉਹਨਾਂ ਦੇ ਨਾਲ ਤੇ ਆਰਟੀਏ ਸਾਹਿਬ ਦੇ ਨਾਲ ਮੀਟਿੰਗ ਕਰ ਲਈ ਸੀ ਔਰ ਬਹੁਤ ਹੀ ਜਲਦੀ ਸਾਡੇ ਇਹ ਸਾਰੇ ਰੂਟ ਚਾਲੂ ਹੋਣਗੇ। ਔਰ ਮੇਰੀ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਵੀ ਇਸ ਵਿਸ਼ੇ ਤੇ ਗੱਲ ਹੋਈ ਸੀ। ਉਹ ਕਹਿੰਦੇ ਸੀ ਜਿਹੜੇ ਨਵੇਂ ਰੂਟ, ਜਿਹੜੇ ਮੈਨੂੰ ਬਹੁਤੀ ਆਸ ਹੈ ਨਹੀਂ ਸੀ ਚੱਲਣ ਦੀ, ਉਹ ਵੀ ਉਹਨਾਂ ਨੇ ਅਹ, ਕਿਹਾ ਕਿ ਵੀ ਨਵੇਂ ਰੂਟ ਵੀ ਅਸੀਂ ਜਲਦੀ ਚਾਲੂ ਕਰਾਂਗੇ ਜਿਹੜੇ ਸਾਰੇ ਆ। ਤੁਸੀਂ ਅਹ, ਜਿਹੜੀ ਆ ਥੱਲੇ ਕਹਿ ਦਿੱਤਾ ਉਹਨਾਂ ਨੇ ਕਿ ਨਵੇਂ ਰੂਟ ਵੀ ਚਾਲੂ ਕਰਾਂਗੇ ਔਰ ਜਿਹੜੇ ਪੁਰਾਣੇ ਸਾਡੇ ਚੱਲਦੇ ਸੀ ਉਹ ਵੀ ਚਾਲੂ ਕਰਾਂਗੇ। ਔਰ ਉਸ ਤੋਂ ਬਾਅਦ ਇੱਕ ਅਹ, ਇਹ ਕਿ ਪਰਮਿਟ ਜਿਹੜੇ ਆ ਸਰਕਾਰ ਨੇ ਉਹ ਖੋਲ ਦਿੱਤੇ ਹੋਏ ਆ ਪ੍ਰਾਈਵੇਟ।
ਪਰਮਿਟ ਜਿਹੜੇ ਆ, ਇਹ ਤਾਂ ਹੋ ਗਈਆਂ ਸਾਡੀਆਂ ਮੇਨ ਰੋਡਸ ਦੀਆਂ ਜਾਂ ਸਾਡੇ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਣ ਵਾਲੀਆਂ ਜਿਹੜੀਆਂ ਰੂਟ ਆ ਉਹ ਹੋ ਜਾਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਡੈਪਥ ਦੇ ਵਿੱਚ ਪਿੰਡ ਜਾਂਦੇ ਨੇ, ਜਿਵੇਂ ਪਿੰਡਾਂ ਦੇ ਵਿੱਚ ਦੀ ਹੋ ਕੇ ਆਉਣੀਆਂ, ਉਹ ਪ੍ਰਾਈਵੇਟ ਪਰਸਨ ਕੋਈ ਵੀ ਜੇ ਸਾਡੇ ਕੋਲੋਂ ਪਰਮਿਟ ਦੀ ਮੰਗ ਕਰੇਗਾ ਤੇ ਮੈਂ ਉਸ ਪਰਮਿਟ ਨੂੰ ਫੋਰਵਰਡ ਕਰਵਾ ਦੂੰਗੀ ਔਰ ਅਸੀਂ ਪਰਮਿਟ ਲੈ ਕੇ ਉਹਦੇ ਵਾਸਤੇ ਪ੍ਰਾਈਵੇਟ ਬੱਸਾਂ ਵੀ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਜਾਣੀਆਂ ਹੁੰਦੀਆਂ ਛੋਟੀਆਂ ਮਿੰਨੀਆਂ ਬੱਸਾਂ, ਉਹਦੇ ਲਈ ਵੀ ਸਰਕਾਰ ਨੇ ਪਰਮਿਟ ਖੋਲ੍ਹ ਦਿੱਤੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਾਸਤੇ ਵੀ ਚਾਰਾਜੋਈ ਕਰੀਏ ਕਿ ਕੁਛ ਲੋਕ ਪਰਮਿਟ ਲੈਣ ਔਰ ਜਿਹੜੇ ਡੂੰਘੇ ਜਿਹੇ ਪਿੰਡ ਨੇ ਜਿੱਥੇ ਵੱਡੀਆਂ ਬੱਸਾਂ ਜਾਂਦੀਆਂ ਹੀ ਨਹੀਂ ਜਾਂ ਜਾ ਨਹੀਂ ਸਕਦੀਆਂ, ਬੱਸਾਂ ਦੀ ਰੋਡਵੇਜ਼ ਦੀਆਂ ਬੱਸਾਂ ਦੀ ਵੀ ਮਜਬੂਰੀ ਹੈ ਕਿ ਕਿਲੋਮੀਟਰ ਤੇ ਚੱਲਦੀਆਂ ਔਰ ਜਦੋਂ ਸਾਨੂੰ ਸਵਾਰੀਆਂ ਨਹੀਂ ਮਿਲਦੀਆਂ ਜਾਂ ਕੁਛ ਨਹੀਂ ਮਿਲਦੀਆਂ, ਉਹ ਥੋੜ੍ਹੇ ਦਿਨ ਜਾ ਕੇ ਬੱਸ ਜਿਹੜੀ ਬੰਦ ਹੋ ਜਾਂਦੀ। ਉਹਦੇ ਤੋਂ ਬਚਣ ਵਾਸਤੇ ਨਵੇਂ ਪਰਮਿਟ ਇਸ਼ੂ ਹੋਣਗੇ। ਇਸ ਤੋਂ ਬਾਅਦ ਰਿੰਗ ਰੋਡ ਸਾਡਾ ਮੈਂ ਤੁਹਾਨੂੰ ਉਸ ਦਿਨ ਡਿਟੇਲ 'ਚ ਦੱਸ ਦਿੱਤਾ ਸੀ ਕਿ ਰਿੰਗ ਰੋਡ ਬਿਲਕੁਲ ਇਹਦਾ ਚੱਲ ਰਿਹਾ ਸਾਡਾ ਪ੍ਰੋਸੈਸ ਔਰ ਕਾਫੀ ਹੱਦ ਤੱਕ ਅਸੀਂ ਨੇੜੇ ਪਹੁੰਚ ਗਏ ਹਾਂ। ਔਰ ਅੰਦਰਲਾ ਰਿੰਗ ਰੋਡ ਜਿਹੜਾ ਛੋਟਾ ਵਾਲਾ ਸਾਡਾ ਜਿਹੜਾ ਸੀਵਰ ਦਾ ਸਿਸਟਮ ਸੀ, ਐਸਟੀਪੀ ਤੇ ਸੀਵਰੇਜ ਜਿਹੜਾ ਬਾਹਰਲੀਆਂ ਦੋ ਫਿਰਨੀਆਂ ਦਾ, ਉਹਦੇ ਟੋਟਲ ਜਿਹੜਾ ਹੈਗਾ ਸਾਡਾ ਟੈਂਡਰ ਉਹਦਾ ਖੁੱਲ ਚੁੱਕਿਆ, ਟੈਂਡਰ ਖੁੱਲ ਕੇ ਵਰਕ ਆਰਡਰ ਹੋ ਗਏ, ਸਾਰਾ ਕੰਮ ਮਤਲਬ ਫਾਈਨਲ ਜਾਂ ਕੰਪਲੀਟ ਆ। ਆ ਜਿਹੜੇ ਦਿਨ ਨੇ ਚੱਲਦੇ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦਾ ਕਰਕੇ ਕੋਈ ਵੀ ਉਦਘਾਟਨ ਨਹੀਂ ਰੱਖਿਆ ਜਾ ਰਿਹਾ ਔਰ ਬਹੁਤ ਜਲਦੀ I think ਤੀਹ ਤਰੀਕ ਤੋਂ ਬਾਅਦ ਕਿਸੇ ਵੀ ਵੇਲੇ ਸਾਨੂੰ ਆ ਜਾਏਗਾ ਸੁਨੇਹਾ ਕਿ ਜੀ ਐਸਟੀਪੀ ਦਾ ਤੇ ਨਾਲ ਸੀਵਰ ਦਾ ਅਸੀਂ ਉਦਘਾਟਨ ਰੱਖਣਾ। ਸੀਐਮ ਸਾਹਿਬ ਖੁਦ ਇਸ ਉਦਘਾਟਨ ਦੇ ਵਿੱਚ ਆਉਣਗੇ, ਉਹ ਉਹ ਸਾਨੂੰ ਕਿਸੇ ਵੀ ਦਿਨ ਆਉਣਗੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰੂੰਗੀ ਕਿ ਜਦੋਂ ਸੀਐਮ ਸਾਹਿਬ ਦਾ ਉਦਘਾਟਨ ਹੋਵੇ ਤੁਸੀਂ ਸਾਰੇ ਜ਼ਰੂਰ ਉਹਦੇ ਵਿੱਚ ਸ਼ਾਮਲ ਹੋਣ। ਅੱਗੇ ਸਾਡਾ ਐਜੂਕੇਸ਼ਨ ਦਾ ਐਜੂਕੇਸ਼ਨ ਦਾ ਜਿਵੇਂ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ ਵੀ ਕਾਲਜ ਮੇਰੀ ਵੀ ਪ੍ਰਾਇੋਰਟੀ ਆ ਕਿ ਬਿਲਗੇ ਬਿਲਗੇ ਦੇ ਵਿੱਚ ਕਾਲਜ ਬਣੇ ਔਰ ਤੁਹਾਡੀ ਸਭ ਦੀ ਰਾਏ ਦੇ ਦਾ ਵੀ ਸਤਿਕਾਰ ਕਰਦੇ ਆ ਔਰ ਮੈਂ ਫਿਰ ਤੋਂ ਦੁਬਾਰਾ ਤੋਂ ਉਸੇ ਡੀਓ ਨੂੰ ਲੈ ਕੇ ਸੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਕੇ ਉਹਦਾ ਪ੍ਰੋਸੈਸ ਜਿਹੜਾ ਫਿਰ ਤੋਂ ਉਹਦਾ ਫੋਲੋ ਅਪ ਲੈਣ ਵਾਸਤੇ ਜਿਹੜਾ ਸਟਾਰਟ ਹੋਇਆ। ਔਰ ਇੱਕ ਇੱਥੇ ਮੈਡੀਕਲ ਦਾ ਮੁੱਦਾ ਹੈ ਜੀ, ਸਾਡੇ ਕੋਲ ਸਕੂਲ ਨੇ ਦੋ ਲੜਕੀਆਂ ਦਾ ਲੜਕਿਆਂ ਦਾ ਗਵਰਨਮੈਂਟ ਹਾਈ ਸਕੂਲ ਬਣੇ ਹੋਏ ਨੇ। ਲੜਕੀਆਂ ਦੇ ਸਕੂਲ ਦੇ ਵਿੱਚ ਮੈਡੀਕਲ ਦੀਆਂ ਕਲਾਸਾਂ ਲੱਗ ਰਹੀਆਂ ਔਰ ਲੜਕਿਆਂ ਦੇ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਹੈ, ਉੱਥੇ ਵੀਹ ਲੱਖ ਦੀ ਲਾਗਤ ਦੇ ਨਾਲ ਲਾਇਬ੍ਰੇਰੀ ਸੌਰੀ ਬਣੀ ਹੋਈ ਆ, ਲੈਬ ਬਣੀ ਹੋਈ ਆ ਔਰ ਉਹ ਲੈਬ ਸਾਡੀ ਮਤਲਬ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ, ਕੋਈ ਉਹਦਾ ਮਾਇਨਾ ਨਹੀਂ ਹੈ ਜਦ ਉੱਥੇ ਸਟੂਡੈਂਟ ਨਹੀਂ ਹੈ। ਔਰ ਅਸੀਂ ਕੋਸ਼ਿਸ਼ ਕਰੀਏ ਕਿ ਦੋ, ਕਿਉਂਕਿ ਮੈਡੀਕਲ ਜਿਹੜਾ ਕਲਾਸਾਂ ਸਟਾਰਟ ਕਰਨੀਆਂ ਇੱਕ ਬਹੁਤ ਵੱਡਾ ਖਰਚਾ ਹੁੰਦਾ ਹੈ ਔਰ ਇੱਕ ਵੱਡੀ ਗੱਲ ਹੁੰਦੀ ਹੈ ਮੈਡੀਕਲ ਦੀਆਂ ਕਲਾਸਾਂ ਸਟਾਰਟ ਹੋਣੀਆਂ। ਅਸੀਂ ਬਿਲਗੇ ਦੇ ਵਿੱਚ ਦੋ ਮੈਡੀਕਲ ਕਾਲਜ ਦੀ ਬਜਾਏ, ਦੋ ਮੈਡੀਕਲ ਕਲਾਸਾਂ ਦੀ ਬਜਾਏ ਕਿ ਪਲੱਸ ਵਨ ਲੜਕੀਆਂ ਨੂੰ ਵੀ ਮਿਲੇ ਤੇ ਲੜਕਿਆਂ ਨੂੰ ਵੀ ਮਿਲੇ। ਔਰ ਮੇਰੀ ਆਪਣੀ ਇਹ ਰਾਏ ਆ ਕਿ ਵੀ ਅਸੀਂ ਇੱਕ ਸਕੂਲ ਦੇ ਵਿੱਚ ਜਿਹੜਾ ਉਹ ਕਰ ਲਈਏ, ਉਹਨੂੰ ਕੋ ਐਜੂਕੇਸ਼ਨ ਕਰ ਲਈਏ ਜਿੱਥੇ ਮੁੰਡੇ ਤੇ ਕੁੜੀਆਂ ਦੋਨੋਂ ਮੈਡੀਕਲ ਦਾ ਜਿਹੜਾ ਉਹ ਲੈ ਸਕਣ ਔਰ ਸਾਨੂੰ ਆਸਾਨੀ ਦੇ ਨਾਲ ਅਸੀਂ ਉਹਨੂੰ ਅਚੀਵ ਵੀ ਕਰ ਜਾਂਗੇ। ਜਿੱਥੇ ਵੀ ਜਿਹੜੀ ਵੀ ਕੋਈ ਕਮੀ ਪੇਸ਼ੀ ਹੋਊਗੀ ਅਸੀਂ ਉਹ ਆਸਾਨੀ ਦੇ ਨਾਲ ਦੂਰ ਕਰ ਸਕਦੇ ਹਾਂ। ਜੇ ਦੋਵਾਂ ਦੀ ਬਜਾਏ ਸਾਡੇ ਕੋਲ ਇੱਕ ਹੋਵੇ, ਜੇ ਇੱਕ ਦੇ ਵਿੱਚ ਪੰਦਰਾਂ ਬੱਚੇ ਨੇ ਤੇ ਇੱਕ ਕਲਾਸ ਦੇ ਵਿੱਚ ਫਿਰ ਸਾਡੇ ਕੋਲ ਤੀਹ ਬੱਚੇ ਹੋ ਜਾਣਗੇ।
ਉਹਦੇ ਲਈ ਵੀ ਤੁਹਾਡੀ ਸਭ ਦੀ ਰਾਏ ਦੀ ਵੀ ਸਾਨੂੰ ਜ਼ਰੂਰਤ ਹੈ। ਇਹ ਮੇਰਾ ਸੁਝਾਅ
ਮੈਂ ਪਾਰਟਿਕੂਲਰ ਆਹੀ ਸੁਝਾਅ ਲੈ ਕੇ ਆਇਆ ਸੀਗਾ ਅੱਜ।
ਜੀ। Thank you ਜੀ। ਉਹਨਾਂ ਦੇ ਕੋਲ ਬੱਚੇ ਹੈਗੇ ਆ ਔਰ ਕੁਝ ਟੀਚਰ ਵੀ ਹੈਗੇ ਆ।
ਹਾਂਜੀ ਹਾਂਜੀ,
ਇੱਧਰ ਇਹਨਾਂ ਦੇ ਕੋਲ ਲੈਬ ਬਣੀ ਹੋਈ ਆ ਔਰ ਬੱਚੇ ਨਵੇਂ ਲੈਣਾ ਚਾਹੁੰਦੇ ਆ ਕਲਾਸਾਂ, ਤੇ ਫਿਰ ਸਾਡਾ ਇਹ ਜਿਹੜਾ ਛੇਤੀ ਟਾਰਗੇਟ ਅਚੀਵ ਹੋ ਜੀ।
ਹੈਗੇ ਦੋਨੋਂ ਗਵਰਨਮੈਂਟ ਦੇ ਹੀ ਹੈਗੇ ਆ ਤੇ ਇੱਧਰ ਉੱਧਰ ਹੋ ਸਕਦੇ ਆ।
ਅਗਲਾ ਸਾਡਾ ਸੀਗਾ ਜੀ ਹੈਲਥ ਦੇ ਨਾਲ ਸੰਬੰਧਿਤ ਸਿਹਤ ਵਿਭਾਗ ਦਾ। ਪ੍ਰਿੰਸੀਪਲ ਰਵੀ ਸ਼ਰਮਾ ਜੀ ਨੇ ਵੀ ਤੇ ਸੁਰਿੰਦਰ ਕੁਮਾਰ ਜੀ ਨੇ ਵੀ ਸੁਝਾਅ ਦਿੱਤੇ ਸੀ ਕਿ ਆਮ ਆਦਮੀ ਕਲੀਨਿਕ ਜਿਹੜੇ ਆ ਉਹ ਵਧੀਆ ਸਹੂਲਤਾਂ ਦੇ ਰਹੇ ਆ, ਪਰ ਐਕਸਰੇ ਮਸ਼ੀਨ ਸਾਡੇ ਇੱਥੇ ਦੀ। ਔਰ I think ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਸੀਐਮ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਹ ਟਾਰਗੇਟ ਰੱਖਿਆ ਹੋਇਆ ਕਿ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਇੰਸਟਰੂਮੈਂਟ ਮੈਡੀਕਲ ਸਾਡੇ ਹਸਪੀਟਲਸ ਦੇ ਵਿੱਚ ਬੰਦ ਨੇ ਜਾਂ ਬੇਕਾਰ ਨੇ, ਜਿਹਦੇ ਵਿੱਚ ਐਕਸਰੇ ਮਸ਼ੀਨਸ ਵੀ ਆਉਂਦੀਆਂ ਆ, ਉਹ ਸਾਰੀਆਂ ਜਿਹੜੀਆਂ ਉਹ ਨਵੀਆਂ ਪਹੁੰਚਦੀਆਂ ਹੋਣਗੀਆਂ ਹਰ ਹਾਲਤ ਦੇ ਵਿੱਚ। ਅਗਲਾ ਸਾਡਾ ਹੋ ਗਿਆ ਬਿਲਗਾ ਮੁਆਈ ਗੁਮਟਾਲੀ ਵਾਲੀ ਸੜਕ ਜੀ। ਇਹਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਸਰਦੀ ਦਾ ਟਾਈਮ ਹੈ, ਹੋਰ ਕੁਝ ਨਹੀਂ ਕੀਤਾ ਜਾ ਸਕਦਾ, ਅਸੀਂ ਪੈਚ ਵਰਕ ਦੀ ਕੋਸ਼ਿਸ਼ ਕਰ ਰਹੇ ਹਾਂ।
ਹੋ ਗਿਆ ਮੈਂ ਮੈਂ ਦੇਖ ਲਿਆ, ਉਹ ਸ਼ੁਰੂ ਹੋ ਗਿਆ।
ਨਹੀਂ, ਹਜੇ ਹੋਰ ਥੋੜਾ ਠੀਕ ਕਰਾਂਗੇ ਕਿ ਜਿੰਨੀ ਕੁ ਦੇਰ ਸਾਨੂੰ ਮਤਲਬ ਜ਼ਿਆਦਾ ਕੰਮ ਖਰਾਬ ਹੈ ਉੱਥੇ ਮੈਂ ਆਪ ਵੀ ਮਹਿਸੂਸ ਕਰਦੀ ਹਾਂ ਕਿ ਅਸੀਂ ਪੈਚ ਵਰਕ ਹੋ ਰਿਹਾ ਉੱਥੇ ਥੋੜਾ ਹੋਰ ਬਿਹਤਰ ਕਰਕੇ ਉਹਨੂੰ ਅਸੀਂ ਥੋੜਾ ਟਾਈਮ ਪਾਸ ਉਹਦੇ ਨਾਲ ਕਰਾਂਗੇ। ਅਗਲੀ ਸਾਡੀ ਸੱਤਵਾਂ ਪੁਆਇੰਟ ਸੀ ਜੀ ਡਿਜੀਟਲ ਲਾਇਬ੍ਰੇਰੀ ਤੇ ਆਜ਼ਾਦੀ ਘੁਲਾਟੀਆਂ ਦੀ ਯਾਦ ਦੇ ਵਿੱਚ ਪੋਸਟ ਆਫਿਸ ਅਤੇ post office library digital. C M ਸਾਹਿਬ ਨੇ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਦੋ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਨੇ। ਉਹ ਦੋਨੋਂ ਲਾਇਬ੍ਰੇਰੀਆਂ ਮੈਂ ਜਿਹੜੀਆਂ ਉਹ ਮੇਰੀ ਆਪਣੇ ਤੇ ਸੀ ਕਿ ਮੈਂ ਕਿੱਥੇ ਕਿੱਥੇ ਬਣਾਉਣੀ ਹੈ। ਮੈਂ ਉਦੋਂ ਇੱਕ ਬਿਲਗੇ ਦੇ ਵਿੱਚ ਤੇ ਇੱਕ ਨਕੋਦਰ ਦੇ ਵਿੱਚ ਅਸੀਂ ਸਟਾਰਟ ਕਰ ਰਹੇ ਹਾਂ। ਬੱਤੀ ਲੱਖ ਰੁਪਇਆ ਸਰਕਾਰ ਸਾਨੂੰ ਪ੍ਰੋਵਾਈਡ ਕਰਵਾਊਗੀ ਔਰ ਚਾਰ ਲੱਖ ਰੁਪਇਆ ਨਗਰ ਕੌਂਸਲ ਚਲਾ ਕੇ ਛੱਤੀ ਲੱਖ ਰੁਪਏ ਦੇ ਨਾਲ ਡਿਜੀਟਲ ਲਾਇਬ੍ਰੇਰੀ ਜਿਹੜੀ ਅਸੀਂ ਬਿਲਗੇ ਦੇ ਵਿੱਚ ਬਣਾਵਾਂਗੇ। ਔਰ ਉਹ ਲਾਇਬ੍ਰੇਰੀ ਅਸੀਂ ਆਪਣੇ ਆਜ਼ਾਦੀ ਘੁਲਾਟੀਆਂ ਦੇ ਨਾਮ ਤੇ ਜਾਂ ਉਹਨਾਂ ਦੇ ਨਾਮ ਦਾ ਅਸੀਂ ਜ਼ਰੂਰ ਉੱਥੇ ਪੂਰੇ ਦਾ ਪੂਰਾ ਇੱਕ ਸਲੀਬ ਬਣਾਵਾਂਗੇ ਜਿਹਦੇ ਉੱਤੇ ਸਾਰੇ ਜਿਹੜੇ ਅਸੀਂ ਨਾਮ ਵੀ ਜ਼ਰੂਰ ਲਿਖਾਂਗੇ। ਔਰ ਪੋਸਟ ਆਫਿਸ ਦਾ ਜਿਹੜਾ ਸੀ ਨਾ ਜੀ, ਪੋਸਟ ਆਫਿਸ ਸਾਰੇ ਤੁਸੀਂ ਵੀ ਮਹਿਸੂਸ ਕਰਦੇ ਹੋ, ਮੈਂ ਵੀ ਮਹਿਸੂਸ ਕਰਦੀ ਹਾਂ ਕਿ ਜਿੱਥੇ ਹੈ ਉੱਥੇ ਨਾ ਦੇ ਬਰਾਬਰ ਹੈ ਔਰ ਪਹੁੰਚਣਾ ਵੀ ਬਹੁਤ ਔਖਾ। ਅਸੀਂ ਇਸ ਮੀਟਿੰਗ ਤੋਂ ਬਾਅਦ ਇਸ ਬਿਲਡਿੰਗ ਦਾ ਸਾਰੀ ਦਾ ਚੱਕਰ ਲਗਾਵਾਂਗੇ ਔਰ ਫਿਰ ਪੋਸਟ ਆਫਿਸ ਨੂੰ ਆਪਾਂ ਉਹਦੇ ਉਹਦੇ ਹਿਸਾਬ ਦੇ ਨਾਲ ਫਾਈਨਲ ਕਰਾਂਗੇ ਜਿਵੇਂ ਤੁਹਾਡੀ ਰਾਏ ਹੋਏਗੀ ਸਭ ਦੀ।
ਡੀਸੀ ਆਫਿਸ ਨਾਲ ਅੱਜ ਮੇਰੀ ਗੱਲ ਹੋਈ ਸੀ, ਲਾਇਬ੍ਰੇਰੀ ਦੇ ਪੈਸੇ ਆ ਗਏ ਹੈਗੇ ਡੀਸੀ ਸਾਹਿਬ ਨੂੰ, ਉਹ ਅਗਲੇ ਹਫ਼ਤੇ ਤੱਕ ਟ੍ਰਾਂਸਫਰ ਕਰ ਦੇਣਗੇ।
ਓਕੇ, ਠੀਕ
ਤੇ ਬੁੱਕ ਜਿਹੜੀਆਂ ਬੁੱਕਸ ਖਰੀਦਣੀਆਂ, ਉਹਦੇ ਲਈ ਇੱਕ ਵੱਖਰੀ ਕਮੇਟੀ ਬਣਾ ਰਹੇ ਨੇ ਵੀ ਕਿਹੜੀਆਂ ਕਿਹੜੀਆਂ ਲੈਣੀਆਂ, ਉਹ ਪ੍ਰੋਸੈਸ।
ਠੀਕ, ਚਲੋ ਫਿਰ ਤਾਂ ਮੁਬਾਰਕਾਂ ਹੋ ਗਈਆਂ ਤੁਹਾਨੂੰ। ਹਾਂ, ਅੱਗੇ ਤੁਹਾਡਾ ਅਗਲਾ ਸੁਝਾਅ ਸੀ ਬਾਜ਼ਾਰ ਵਾਸਤੇ ਪਾਰਕਿੰਗ। ਇਹ ਬਾਜ਼ਾਰ ਕੇ ਵਾਸਤੇ ਪਾਰਕਿੰਗ ਵਾਸਤੇ ਇਹ ਸੁਝਾਅ ਸੀਗੇ ਜੀ ਸ੍ਰੀ ਤਰਸੇਮ ਗੁਪਤਾ ਜੀ ਤੇ ਮਾਸਟਰ ਪੁਰਸ਼ੋਤਮ ਲਾਲ ਜੀ ਦੇ, ਪ੍ਰਿੰਸੀਪਲ ਰਵੀ ਸ਼ਰਮਾ ਜੀ ਦੇ, ਇਹਨਾਂ ਦੇ ਸਾਰਿਆਂ ਦੇ ਸੁਝਾਅ ਸੀ। ਔਰ ਮੈਂ ਨਾਲ ਦੀ ਨਾਲ ਈਓ ਸਾਹਿਬ ਨੂੰ ਹਦਾਇਤ ਕੀਤੀ ਸੀ ਵੀ ਤੁਸੀਂ ਅ, ਜਗ੍ਹਾ ਦੇਖੋ ਔਰ ਆਪਣਾ ਇੱਕ ਤਾਂ ਤੁਸੀਂ ਪਟਵਾਰੀ ਆਪਣਾ, ਮੈਂ ਤੁਹਾਨੂੰ ਕਿਹਾ ਸੀ ਜ਼ਰੂਰ ਰੱਖੋ, ਤੁਸੀਂ ਆਪਣਾ ਪ- ਪਟਵਾਰੀ ਕੋਈ ਜਿਹੜਾ ਰਿਟਾਇਰਡ ਪਟਵਾਰੀ ਨੂੰ ਹਾਇਰ ਕਰ ਲਓ ਹਮੇਸ਼ਾ ਵਾਸਤੇ।
ਹਾਂਜੀ। ਹਾਂਜੀ, ਆ- ਆ-
ਔਰ ਤੁਸੀਂ ਅੱਜ ਅ, ਮੈਨੂੰ ਦੱਸੋਗੇ ਕਿ ਵੀ ਤੁਸੀਂ ਕਿਹੜੀਆਂ ਜਗ੍ਹਾ ਸਿਲੈਕਟ ਕੀਤੀਆਂ ਆ ਪਾਰਕਿੰਗ ਵਾਸਤੇ, ਜਿੱਥੇ ਆਪਾਂ car car park, scooter park, motorcycle park, ਵੱਖ-ਵੱਖ ਬਾਜ਼ਾਰਾਂ ਦੇ ਨੇੜੇ ਤੇੜੇ ਜਿੱਥੇ ਕਿਤੇ ਨਗਰ ਕੌਂਸਲ ਦੀ ਜਗ੍ਹਾ ਹੈ, ਉੱਥੇ ਅਸੀਂ ਅ, ਪਾਰਕਾਂ ਜਿਹੜੀਆਂ ਉਹ ਕਾਰ ਪਾਰਕ ਰੱਖਣੇ ਸੀ।
ਜੀ। ਜੀ।
ਔਰ ਉਹ ਤੁਸੀਂ ਅ, ਜਵਾਬ ਦੇਣਾ ਹੈਗਾ ਕਿ ਵੀ ਕੀ ਕੀਤਾ ਉਹਦਾ।
ਜੀ, ਇੱਕ ਤਾਂ ਜੀ ਦੁਨੀਆ ਮਨਸੂਰ ਤੋਂ ਜਦੋਂ ਆਪਾਂ ਬਾਜ਼ਾਰ ਨੂੰ ਜਾਈਦਾ ਹੈਗਾ, ਜਿਹੜੇ ਖੱਬੇ ਹੱਥ ਨਿੰਮ ਵਾਲਾ ਚੌਂਕ ਹੈ ਨਾ ਜੀ, ਜਿੱਥੇ ਇੰਟਰਲੋਕ ਲਗਾ ਕੇ ਕੀਤੇ ਸੀਗਾ, ਇਧਰਲੀ ਸਾਈਡ ਤੋਂ ਤਾਂ ਉਹ ਪਾਰਕਿੰਗ ਲਈ ਆਇਡੈਂਟੀਫਾਈ
ਵੈਸੇ ਹੈ, ਪਹਿਲਾਂ ਹੀ ਹੈ।
ਪਹਿਲਾਂ ਹੀ।
ਆਲਰੇਡੀ ਹੈ ਜੀ।
ਹਾਂਜੀ।
ਠੀਕ ਹੈ।
ਜੀ, ਤੇ
ਆਇਡੈਂਟੀਫਾਈ ਹੋ ਗਈ ਨਾ ਕਿ ਮਤਲਬ ਇੱਕ ਪਾਰਕਿੰਗ, ਫਿਰ ਉਹ ਲੋਕਾਂ ਨੂੰ ਮੋਬਿਲਾਈਜ਼ ਵੀ ਕਰਨਾ ਪਊਗਾ ਕਿ ਆਹ ਹੈਗੀ ਆ ਤੇ ਇੱਥੇ ਪਹੁੰਚੋ। ਹਾਂਜੀ।
ਉੱਥੇ ਫਿਰ ਦੂਜਾ ਵੀ ਹੋਵੇ ਨਾ, ਗੱਡੀਆਂ ਲਈ ਆਪਾਂ ਮਾਰਕਿੰਗ ਕਰਵਾ ਲਈਏ, ਵਾਈਟ ਪੇਂਟ ਕਰਵਾ ਲਈਏ ਤਾਂ ਜ਼ਿਆਦਾ ਸੌਖਾ ਹੋ ਜਾਂਦਾ।
ਉਹ ਉਹ ਇਹ ਕਰਨਗੇ। ਹਾਂਜੀ, ਅਗਲਾ।
ਤੇ ਦੂਸਰੀ ਥੰਮਨਵਾਲ ਰੋਡ ਤੋਂ ਜਿਹੜਾ ਅ, ਆਪਾਂ ਪਾਰਕ ਬਣਾਉਣ ਲਈ ਜਗ੍ਹਾ ਸਿਲੈਕਟ ਕੀਤੀ ਆ, ਜੇਕਰ ਉਹਦੇ ਫਰੰਟ ਦੀ ਦੀਵਾਰ ਨਾ ਕੀਤੀ ਜਾਵੇ ਤਾਂ ਉੱਥੇ ਕਾਫੀ ਗੱਡੀਆਂ, ਵੀਹ ਪੱਚੀ ਗੱਡੀਆਂ ਉੱਥੇ
ਉਹ ਕਰਵਾ ਦਿਓ ਸਰ, ਕਰਵਾ ਦਿਓ। ਨੀਲੋਵਾਲ ਬਹੁਤ ਬਹੁਤ ਜ਼ਿਆਦਾ।
ਹਾਂਜੀ, ਨੀਲੋਵਾਲ ਜਿਹੜੀ ਥੰਮਨਵਾਲ ਰੋਡ ਸਾਈਡ।
ਉਹ ਅੱਛੀ ਹੈ ਸਰ।
ਤੇ ਜਿਹੜੀ
ਸਹਿਮਤ, ਉਸ ਜਗ੍ਹਾ ਦੀ ਸਹਿਮਤੀ ਹੋ ਗਈ?
ਹਾਂਜੀ ਹਾਂਜੀ ਠੀਕ ਹੈ।
ਤੁਸੀਂ ਉੱਥੇ ਕੰਮ ਕਰੋ।
ਠੀਕ ਹੈ, ਨੀਲੋਵਾਲ ਠੀਕ ਹੈ।
ਤੁਸੀਂ ਉੱਥੇ ਕੰਮ ਕਰੋ।
ਨਜ਼ਦੀਕ ਹੈ।
ਠੀਕ ਹੈ, ਬਾਕੀ ਰੋਡ ਤੇ ਠੀਕ ਹੈ।
ਉਹਦਾ ਟ੍ਰੈਫਿਕ ਜ਼ਿਆਦਾ ਹੀ ਉਧਰ ਹੈ।
ਚਲੋ, ਤੁਸੀਂ ਉਹ ਨੋਟ ਕਰ ਲਓ, ਉੱਤੇ ਸਹਿਮਤੀ ਹੈ ਸਾਰਿਆਂ ਦੀ।
ਉੱਥੇ ਕਰਵਾ ਦਿਓ ਸਰ।
ਉਹਦੀ ਤਿਆਰੀ
ਪ੍ਰੈਕਟੀਕਲੀ ਨਾ, ਕਿਉਂਕਿ ਨੀਲੋਵਾਲ ਨਾ, ਮੈਨੂੰ ਯਕੀਨ ਕਰੋ ਕਿ ਮੈਨੂੰ ਨਾ ਆਪਣੇ ਘਰ ਤੋਂ ਬਾਹਰ ਗੱਡੀ ਕੱਢਣੀ ਸਜ਼ਾ ਹੈ।
ਬਾਹਰ ਜਗ੍ਹਾ ਹੀ ਨਹੀਂ, ਬਾਹਰ ਹੈ।
ਬਾਰੇ।
ਈਓ ਸਾਹਿਬ।